ਕਿਉਂਕਿ ਮੈਂ ਕੁਛ ਸਮੇਂ ਤੋਂ ਥੋੜ੍ਹਾ ਜਿਹਾ ਢਿੱਲਾ ਸੀ। ਖੁਸ਼ਹਾਲ ਸਿੰਘ ਉਹਨਾਂ ਦਾ ਅੱਜ ਦੇ ਸਮਾਗਮ ਸੰਬੰਧੀ ਟੈਲੀਫੋਨ ਗਿਆ ਸੀ। ਮੈਂ ਮੈਨੂੰ ਇੰਨਾ ਕੁ ਚੇਤਾ ਸੀ, ਜਦੋਂ ਮੈਂ ਅੰਦਰ ਵੜਿਆ, ਮੈਂ ਖੁਸ਼ਹਾਲ ਸਿੰਘ ਉਹਨਾਂ ਨੂੰ ਕਿਹਾ ਵੀ ਸੀ ਵੀ ਕਿਤੇ ਇਹ ਕਿਤਾਬ ਪਿਆਰਾ ਸਿੰਘ ਭੋਗਲ ਸਾਹਿਬ ਨੂੰ ਜਿਹੜੀ Tohra ਸਾਹਿਬ ਨੇ ਇੰਟਰਵਿਊ ਦਿੱਤੀ ਸੀ, ਕਿਤੇ ਉਹਦੇ ਵਿੱਚੋਂ ਤਾਂ ਨਹੀਂ? ਇਹਨਾਂ ਨੇ ਕਿਹਾ ਵੀ ਹਾਂ, ਉਹੀ ਹੈ। ਮੈਨੂੰ ਉਹ ਪਲ ਯਾਦ ਨੇ ਜਦੋਂ Tohra ਸਾਹਿਬ ਫਤਿਹਗੜ੍ਹ ਸਾਹਿਬ ਤੋਂ ਭੋਗਲ ਸਾਹਿਬ ਨੂੰ ਲੈ ਕੇ ਤੁਰਨ ਲੱਗੇ, ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਗੈਸਟ ਹਾਊਸ 'ਚ ਕਾਰ 'ਚ ਬੈਠਣ ਲੱਗੇ ਤੇ ਸ਼ਬਦ ਵਰਤੇ ਉਹਨਾਂ ਨੇ, ਭੋਗਲ ਸਾਹਿਬ ਕੁਝ ਛੋਲੇ ਲੈ ਲਈਏ, ਰਸਤੇ ਵਿੱਚ ਜਾਂਦੇ ਜਾਂਦੇ ਛਕਦੇ ਚੱਲਾਂਗੇ। ਉਦੋਂ ਮੈਨੂੰ ਇਹ ਗਿਆਨ ਨਹੀਂ ਸੀ ਕਿ Tohra ਸਾਹਿਬ ਸ਼ਾਇਦ ਕੋਈ ਇਸ ਕਿਸਮ ਦੀ ਦਾਸਤਾਨ ਰਿਕਾਰਡ ਕਰਾਉਣ ਚੱਲੇ ਨੇ, ਜਿਹੜੀ ਅੱਜ ਦੇ ਯੁੱਗ ਵਿੱਚ ਬਹੁਤ ਜਿਸ ਦੀ ਜ਼ਰੂਰਤ ਸੀ। ਸੋ ਮੈਂ ਬਾਕੀ ਟਿੱਪਣੀ ਤਾਂ ਕਿਤਾਬ ਦੇ ਸੰਬੰਧੀ ਫੇਰ ਕਰਨ ਦਾ ਯਤਨ ਕਰਾਂਗਾ। ਵੈਸੇ ਮੈਂ ਇਸ ਗੱਲ ਦੀ ਭਰਪੂਰ ਪ੍ਰਸ਼ੰਸਾ ਕਰਦਾ ਸਰਦਾਰ ਦਰਮੇਸ਼ ਸਿੰਘ ਉਹਨਾਂ ਦੀ, ਸਰਦਾਰ malwinder singh mali ਸਾਹਿਬ ਔਰ ਸਿੰਘ ਸਭਾ ਸ਼ਤਾਬਦੀ ਦੀ। ਕਿਤਾਬ ਵਿੱਚ ਕੀ ਕੁਝ ਲਿਖਿਆ ਗਿਆ ਇਹ ਪੜ੍ਹ ਕੇ ਹੀ ਦੱਸਿਆ ਜਾ ਸਕਦਾ, ਲੇਕਿਨ ਕੁਝ ਇੱਕ ਦੋ ਘਟਨਾਵਾਂ ਦਾ ਜ਼ਿਕਰ ਕਰਕੇ ਮੈਂ ਆਪਣੀ ਬੇਨਤੀ ਸਮਾਪਤ ਕਰਨੀ ਚਾਹਾਂਗਾ। ਇੱਕ ਗੱਲ ਤਾਂ ਮੈਂ ਇਹ ਸਮਝਦਾ ਕਿ jathedar gurcharan singh tohra ਪੰਥਕ ਟਕਰਾਅ ਦੇ ਵਿੱਚ ਕਦੇ ਪੈਣ ਦੀ ਇੱਛਾ ਨਹੀਂ ਸੀ ਰੱਖਦੇ, ਔਰ ਉਹਨਾਂ ਦਾ ਯਤਨ ਹੁੰਦਾ ਸੀ ਹਮੇਸ਼ਾ ਕਿ ਇਹ ਟਕਰਾਅ ਟਲਣੇ ਚਾਹੀਦੇ ਨੇ, ਪੰਥ ਵਿੱਚ ਇਸ ਕਿਸਮ ਦੇ ਟਕਰਾਅ ਨਹੀਂ ਹੋਣੇ ਚਾਹੀਦੇ। ਦਰਬਾਰ ਸਾਹਿਬ ਉੱਤੇ ਹਮਲਾ ਹੋਇਆ, ਹਮਲੇ ਤੋਂ ਬਾਅਦ Tohra ਸਾਹਿਬ ਲੰਮਾ ਸਮਾਂ ਜੋਧਪੁਰ ਜੇਲ੍ਹ 'ਚ ਰਹੇ ਤੇ ਮੈਂ ਕੁਝ ਸਮਾਂ ਪਟਿਆਲੇ ਜੇਲ੍ਹ 'ਚ ਰਿਹਾ। ਤਕਰੀਬਨ ਇੱਕੋ ਦਿਨ ਉਹਨਾਂ ਦੀ ਰਿਹਾਈ ਜਿਸ ਦਿਨ ਹੋਈ, ਉਸੇ ਦਿਨ ਮੇਰੀ ਰਿਹਾਈ ਹੋਈ। ਦੋ ਤਿੰਨ ਦਿਨਾਂ ਬਾਅਦ ਅਸੀਂ ਇੱਥੇ ਅੱਠ ਸੈਕਟਰ ਦੇ ਵਿੱਚ ਸਰਦਾਰ ਕਿਰਪਾਲ ਰਣਜੀਤ ਸਿੰਘ ਲਿਬੜਾ ਸਾਹਿਬ ਦੀ ਕੋਠੀ ਹੈ, ਉਹਨਾਂ ਦੀ ਕੋਠੀ ਵਿੱਚ ਅਸੀਂ ਖੜ੍ਹੇ ਸੀ। ਜਲੰਧਰ ਦੂਰਦਰਸ਼ਨ ਤੋਂ ਇੱਕ ਖਬਰ ਆਈ, ਖਬਰ ਸੀ ਕਿ ਬਾਬਾ ਜੋਗਿੰਦਰ ਸਿੰਘ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਧੜੇ ਭੰਗ ਕਰਕੇ ਇੱਕ ਨੌ ਮੈਂਬਰੀ ਐਡਹਾਕ ਕਮੇਟੀ ਬਣਾ ਦਿੱਤੀ। ਇਹ ਖਬਰ ਰੇਡੀਓ 'ਤੇ ਆਈ ਸੀ। Tohra ਸਾਹਿਬ ਨੇ ਖਬਰ ਸੁਣੀ, ਖਬਰ ਸੁਣਦਿਆਂ ਹੀ Tohra ਸਾਹਿਬ ਉੱਠੇ, ਮੈਨੂੰ ਕਹਿੰਦੇ ਚੱਲ ਵੀ ਪੰਜੋਲਾ ਸਿਆਂ, ਆਪਾਂ ਸੰਤਾਂ ਕੋਲ ਚੱਲੀਏ। ਅਸੀਂ ਉੱਥੋਂ ਤੁਰੇ sant harchand singh longowal ਸਾਹਿਬ ਕੋਲ। ਮੈਨੂੰ ਯਾਦ ਨੇ ਉਹ ਪਲ, ਸੰਤ ਜੀ ਸੌਂ ਚੁੱਕੇ ਸੀ ਸਾਡੇ ਜਾਂਦਿਆਂ ਨੂੰ। ਉਹਨਾਂ ਨੇ ਜਾ ਕੇ ਉਠਾਇਆ। ਜਦੋਂ ਉਠਾਇਆ, ਉਠਾਉਣ ਤੋਂ ਬਾਅਦ ਸੰਤਾਂ ਨੂੰ Tohra ਸਾਹਿਬ ਨੇ ਕਿਹਾ ਵੀ ਤੁਸੀਂ ਖਬਰ ਸੁਣ ਲਈ?
ਸੰਤ ਜੀ ਕਹਿੰਦੇ, ਹਾਂ ਮੈਂ ਸੁਣ ਲਈ। ਕਹਿੰਦੇ, ਮੇਰੀ ਰਾਏ ਹੈ ਇਹਦੇ ਤੇ ਕੋਈ ਟਿੱਪਣੀ ਨਾ ਕਰਿਓ, ਕੋਈ ਵਿਰੋਧੀ ਨੋਟ ਜਾਰੀ ਕਰਨ ਦਾ ਯਤਨ ਨਾ ਕਰਿਓ, ਆਪਾਂ ਰਾਏ ਕਰ ਲਈਏ, ਪੰਥ ਵਿੱਚ ਟਕਰਾਅ ਵਧੇਗਾ ਇਸ ਗੱਲ ਨਾਲ। ਜੇ ਆਪਾਂ ਵਿਰੋਧ ਸ਼ੁਰੂ ਕੀਤਾ ਖਾਨਾ ਜੰਗੀ ਹੋਏਗੀ, ਆਪਣੇ ਬੱਚੇ ਭੜਕੇ ਆਪਣੇ ਗੋਲੀਆਂ ਮਾਰਨਗੇ, ਖਾਨਾ ਜੰਗੀ ਹੋਣੀ ਹੈ, ਨੁਕਸਾਨ ਹੋਏਗਾ। ਤੇ ਸੰਤਾਂ ਨਾਲ ਗੱਲ ਕਰਨ ਤੋਂ ਬਾਅਦ Tohra ਸਾਹਿਬ ਮੈਨੂੰ ਦੁੱਖ ਨਿਵਾਰਨ ਗੁਰਦੁਆਰੇ ਉਤਾਰ ਗਏ। ਸਰਦਾਰ ਅਜਾਇਬ ਸਿੰਘ ਉੱਥੇ ਮੈਨੇਜਰ ਹੁੰਦੇ ਸੀ, ਉਹਨਾਂ ਨੂੰ ਕਹਿ ਗਏ ਤੇ ਜਦੋਂ ਪੰਜੋਲੀ ਨੂੰ ਲੋੜ ਪਏਗੀ ਗੱਡੀ ਦੇ ਦੀ ਤੇ ਮੇਰੇ ਕੋਲ ਇੱਕ ਸੁਨੇਹਾ ਲੈ ਕੇ ਆਓ। Tohra ਸਾਹਿਬ ਨੇ ਅਵਿਨਾਸ਼ੀ ਸਿੰਘ ਉਹਨਾਂ ਨੂੰ ਟੈਲੀਫੋਨ ਕਰਕੇ ਕਿਹਾ ਕਿ ਸਰਦਾਰ ਅਵਿਨਾਸ਼ੀ ਸਿੰਘ ਜੀ, ਬਾਬਾ ਜੋਗਿੰਦਰ ਸਿੰਘ ਉਹਨਾਂ ਨਾਲ ਟਾਈਮ ਫਿਕਸ ਕਰੋ, ਅਸੀਂ ਤੇ ਲੌਂਗੋਵਾਲ ਸਾਹਿਬ ਉਹਨਾਂ ਨੂੰ ਮਿਲਣਾ ਚਾਹੁੰਦੇ ਹਾਂ। ਉਦੋਂ ਕਾਲ ਬੁਕਿੰਗ ਕਰਾ ਕੇ ਟੈਲੀਫੋਨ ਲੱਗਦਾ ਸੀ। ਅੰਮ੍ਰਿਤਸਰ ਟੈਲੀਫੋਨ ਕੀਤਾ, ਅਵਿਨਾਸ਼ੀ ਸਿੰਘ ਜੀ ਬਾਬਾ ਜੋਗਿੰਦਰ ਸਿੰਘ ਉਹਨਾਂ ਕੋਲ ਗਏ, ਮੁੜ ਕੇ ਫੇਰ ਅੰਮ੍ਰਿਤਸਰ ਗਏ, ਫੇਰ ਉਹਨਾਂ ਨੇ ਆ ਕੇ ਟੈਲੀਫੋਨ ਕੀਤਾ। ਟੈਲੀਫੋਨ ਕਰਕੇ ਮੈਨੂੰ ਉਹਨਾਂ ਨੇ ਕਿਹਾ ਵੀ Tohra ਸਾਹਿਬ ਨੂੰ ਕਹੋ ਜਾ ਕੇ ਕਿ ਨੌ ਵਜੇ ਡੇਰਾ ਬਾਬਾ ਨਾਨਕ ਮਿਲ ਸਕਦੇ ਨੇ ਬਾਬਾ ਜੋਗਿੰਦਰ ਸਿੰਘ ਹੋਣੀ। ਮੈਂ ਤੜਕੇ ਤਿੰਨ ਵਜੇ ਫੇਰ ਟੌਹੜੇ ਗਿਆ, Tohra ਸਾਹਿਬ ਨੂੰ ਬੇਨਤੀ ਕੀਤੀ ਵੀ ਆਹ ਸੁਨੇਹਾ ਸਰਦਾਰ ਅਵਿਨਾਸ਼ੀ ਸਿੰਘ ਉਹਨਾਂ ਦਾ। Tohra ਸਾਹਿਬ ਨੇ ਉਹ ਸੁਨੇਹਾ ਸੁਣਨ ਤੋਂ ਬਾਅਦ ਮੈਨੂੰ ਕਹਿਣ ਲੱਗੇ, ਤੂੰ ਸੰਤਾਂ ਕੋਲ ਦੁਬਾਰੇ ਜਾ, ਉਹਨਾਂ ਨੂੰ ਵੀ ਇਹ ਸੁਨੇਹਾ ਦੇ ਕੇ ਆ। ਮੈਂ ਮੁੜ ਕੇ ਫੇਰ ਲੌਂਗੋਵਾਲ ਗਿਆ ਤੇ ਸੰਤਾਂ ਨੂੰ ਜਾ ਕੇ Tohra ਸਾਹਿਬ ਦਾ ਸੁਨੇਹਾ ਦਿੱਤਾ। ਮੁੜ ਕੇ Tohra ਸਾਹਿਬ ਤੇ sant harchand singh ji longowal ਸਾਹਿਬ ਬਾਬਾ ਜੋਗਿੰਦਰ ਸਿੰਘ ਉਹਨਾਂ ਨੂੰ ਡੇਰਾ ਬਾਬਾ ਨਾਨਕ ਜਾ ਕੇ ਮਿਲੇ ਔਰ ਉਹਨਾਂ ਨੂੰ ਸਮਝਾਉਣ ਦਾ, ਸਮਝਣ ਦਾ ਯਤਨ ਕੀਤਾ ਵੀ ਇਹ ਟਕਰਾਅ ਨੂੰ ਟਾਲਿਆ ਕਿਵੇਂ ਜਾ ਸਕਦਾ। ਲੇਕਿਨ ਅਕਾਲੀ ਦਲ ਦਾ ਇੱਕ ਧੜਾ ਜਿਹੜਾ ਸੀ, ਉਹਨਾਂ ਨੇ ਬੜਾ ਡਟਵਾਂ ਵਿਰੋਧ ਕੀਤਾ ਇਸ ਗੱਲ ਦਾ, ਬਾਬਾ ਜੋਗਿੰਦਰ ਸਿੰਘ ਉਹਨਾਂ ਦੇ ਬਿਆਨ ਦਾ, ਔਰ ਜਿਹਦੇ ਨਤੀਜੇ ਆਪਾਂ ਨੂੰ ਲਗਾਤਾਰ ਭੁਗਤਣੇ ਵੀ ਪਏ। ਦੂਜੀ ਇੱਕ ਘਟਨਾ ਦਾ ਮੈਂ ਜ਼ਿਕਰ ਹੋਰ ਕਰਨਾ ਚਾਹੁੰਦਾ ਕਿ ਜਦੋਂ jathedar gurcharan singh tohra ਸਾਹਿਬ ਨੂੰ ਬਰਨਾਲਾ ਸਰਕਾਰ ਨੇ ਗ੍ਰਿਫਤਾਰ ਕੀਤਾ, ਉਹਨਾਂ ਨੂੰ ਗ੍ਰਿਫਤਾਰ ਕਰਕੇ ਜੋਧਪੁਰ ਜੇਲ੍ਹ ਦੇ ਕੇਸ ਵਿੱਚ ਦੁਬਾਰੇ ਪਾ ਦਿੱਤਾ। ਮੈਂ ਮੇਰੇ ਮਗਰ ਉਹਨਾਂ ਦਿਨਾਂ 'ਚ ਪੁਲਿਸ ਬਹੁਤ ਪਈ ਰਹਿੰਦੀ ਸੀ। ਮੈਨੂੰ Tohra ਸਾਹਿਬ ਨੇ ਸੁਨੇਹਾ ਭੇਜਿਆ ਵੀ ਤੂੰ ਟੌਹੜੇ ਚਲਾ ਜਾ। ਮੈਂ ਦੋ ਢਾਈ ਸਾਲ ਟੌਹੜੇ ਰਿਹਾ। ਮੈਨੂੰ ਯਾਦ ਹੈ ਇੱਕ ਦਿਨ ਦੋ ਵਿਅਕਤੀ, ਇੱਕ ਜਿਉਂਦਾ ਇੱਕ ਦੁਨੀਆ ਚੋਂ ਚਲਾ ਗਿਆ। ਸਰਦਾਰ ਹਰਵਿੰਦਰ ਸਿੰਘ ਖਾਲਸਾ ਜੋ ਫੈਡਰੇਸ਼ਨ ਦੇ ਸੀਨੀਅਰ ਮੀਤ ਪ੍ਰਧਾਨ ਰਹੇ ਨੇ, ਦੂਜੇ ਸਰਦਾਰ ਰਣਧੀਰ ਸਿੰਘ ਹਰਾਨ, ਉਹ Tohra ਸਾਹਿਬ ਦੇ ਪੋਲੀਟੀਕਲ ਸੈਕਟਰੀ ਹੁੰਦੇ ਸੀ। ਇਹ ਦੋਹੇ ਜਣੇ ਟੌਹੜੇ ਆਏ।
ਟੌਹੜੇ ਆ ਕੇ ਇਹਨਾਂ ਨੇ ਮਾਤਾ ਜੋਗਿੰਦਰ ਕੌਰ ਜੀ ਨੂੰ ਕਿਹਾ ਵੀ ਬੀਬੀ ਜੀ, ਸਰਕਾਰ ਦਾ ਇੱਕ ਸੁਨੇਹਾ ਹੈ। ਟੌਹੜਾ ਸਾਹਿਬ ਕਹਿਣ, ਬੀਬੀ ਜੀ ਕਹਿਣ ਲੱਗੇ, ਕੀ ਸੁਨੇਹਾ? ਪੰਜੋਲੀ ਨੂੰ ਦੱਸ। ਇਹ ਮੈਨੂੰ ਕਹਿਣ ਲੱਗੇ ਵੀ ਸਰਕਾਰ ਚਾਹੁੰਦੀ ਹੈ, ਹਿੰਦ ਸਰਕਾਰ ਦੀ ਇੱਛਾ ਹੈ ਵੀ ਟੌਹੜਾ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਜਾਂ ਅਸਤੀਫਾ ਦੇ ਦੇਣ, ਨਹੀਂ ਅਸੀਂ ਸ਼੍ਰੋਮਣੀ ਕਮੇਟੀ ਤੋੜ ਦਿਆਂਗੇ ਤੇ jathedar gurcharan singh tohra ਨੂੰ ਜੋਧਪੁਰ ਜੇਲ੍ਹ ਦੇ ਅੰਦਰ ਹੀ ਸਰਕਾਰ ਦੇ ਖਿਲਾਫ, ਭਾਰਤ ਦੇ ਖਿਲਾਫ ਜੰਗ ਛੇੜਨ ਦੇ ਦੋਸ਼ ਵਿੱਚ ਫਾਂਸੀ ਦੇ ਦਿੱਤੀ ਜਾਏ। ਮੈਂ ਉਹਨਾਂ ਨੂੰ ਕਿਹਾ ਵੀ ਮੰਨ ਲੈਂਦੇ ਹਾਂ ਕਿ ਸਰਕਾਰ ਟੌਹੜਾ ਸਾਹਿਬ ਇਹ ਰਿਜ਼ਾਈਨ ਦੇ ਦੇ ਦਿੰਦੇ ਨੇ, ਲੇਕਿਨ ਉਹਦੇ ਬਾਵਜੂਦ ਵੀ ਉਹਨਾਂ ਨੇ ਸ਼੍ਰੋਮਣੀ ਕਮੇਟੀ ਤੋੜ ਦਿੱਤੀ ਤੇ ਇਲਜ਼ਾਮ ਇਹ ਲਾ ਦਿੱਤਾ ਕਿ ਟੌਹੜਾ ਸਾਹਿਬ ਨੇ ਬੇਬਸੀ ਪ੍ਰਗਟ ਕੀਤੀ, ਇਸ ਕਰਕੇ ਸਾਨੂੰ ਸ਼੍ਰੋਮਣੀ ਕਮੇਟੀ ਤੋੜਨੀ ਪਈ। ਮੈਂ ਕਿਹਾ ਵੀ ਜੇ jathedar gurcharan singh tohra ਬਤੌਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫਾਂਸੀ ਚੜ੍ਹ ਜਾਵੇ, ਸਿੱਖਾਂ ਨੂੰ ਹੋਰ ਕੁਝ ਨਹੀਂ ਚਾਹੀਦਾ, ਤੇ ਤੁਸੀਂ ਜਾਓ ਸਰਕਾਰ ਨੂੰ ਇਹ ਸੁਨੇਹਾ ਦੇ ਦਿਓ। ਉਹਨਾਂ ਨੇ ਮੇਰੀ ਗੱਲ ਅੱਗੇ ਕਨਵੇ ਕੀਤੀ ਤੇ ਮੇਰੀ ਗੱਲ ਨੂੰ ਅੱਗੇ ਵਧਾ ਕੇ ਉਹਨਾਂ ਨੇ ਫੇਰ ਪੰਜ ਬੰਦੇ ਪੰਜਾਬ ਦੇ ਵਿੱਚੋਂ ਭੇਜੇ ਜੋਧਪੁਰ, ਜਿਨ੍ਹਾਂ ਵਿੱਚ ਸਰਦਾਰ ਬਚਿੱਤਰ ਸਿੰਘ ਸਾਬਕਾ ਐਮ ਐਲ ਏ ਖਰੜ, ਸਰਦਾਰ ਦਰਸ਼ਨ ਸਿੰਘ ਈਸਾਪੁਰ, ਸਰਦਾਰ ਓਂਕਾਰ ਸਿੰਘ ਮੱਤੇਵਾਲ, ਉਮਰ ਸ਼ਾਇਦ ਮੱਤੇ ਵਾਲੇ ਸੀ ਮੇਰਾ ਖਿਆਲ ਹੈ, ਮੱਤੇ ਨੰਗਲ, ਦੋ ਬੰਦੇ ਹੋਰ ਸੀ। ਇਹ ਟੌਹੜਾ ਸਾਹਿਬ ਕੋਲ ਜੋਧਪੁਰ ਗਏ। ਸਰਦਾਰ ਬਚਿੱਤਰ ਸਿੰਘ ਬਹੁਤ ਜਜ਼ਬਾਤੀ ਸਿੱਖ ਸਨ। ਉਹ ਬੜੇ ਭਾਵੁਕ ਹੋ ਕੇ ਟੌਹੜਾ ਸਾਹਿਬ ਨੂੰ ਕਹਿਣ ਲੱਗੇ, ਇਹ ਗੱਲ ਮੈਨੂੰ ਟੌਹੜਾ ਸਾਹਿਬ ਨੇ ਚਿੱਠੀ ਵਿੱਚ ਲਿਖ ਕੇ ਭੇਜੀ, ਲੇਕਿਨ ਉਹਨਾਂ ਤੋਂ ਪਹਿਲਾਂ ਮੈਂ ਇਹ ਸਾਰੀ ਕਹਾਣੀ ਬਾਬਾ ਮਾਤਾ ਜੋਗਿੰਦਰ ਕੌਰ ਜੀ ਨੂੰ ਨਾਲ ਲੈ ਕੇ ਅਸੀਂ ਜੋਧਪੁਰ ਗਏ। ਮੈਂ ਇੱਕ ਚਿੱਠੀ ਲਿਖੀ ਛੋਟੀ ਜੀ, ਉਹ 'ਚ ਸਾਰੀ ਕਹਾਣੀ ਲਿਖੀ, ਪਜਾਮੇ ਦੇ ਨੇਫੇ ਵਿੱਚੋਂ ਗੋਲ ਕਰਕੇ ਚਿੱਠੀ ਪਾਈ ਤੇ ਮੈਂ ਬੀਬੀ ਨੂੰ ਕਿਹਾ ਵੀ ਤੁਸੀਂ ਦੱਸ ਦਿਓ ਵੀ ਇਹ ਨੇਫੇ ਵਿੱਚੋਂ ਚਿੱਠੀ ਕੱਢ ਲੈਣ। ਉਹਨਾਂ ਨੇ ਕੱਢੀ ਤੇ ਵਾਪਸੀ ਦੇ ਵਿੱਚ ਮੈਨੂੰ ਜਵਾਬ ਦਿੱਤਾ ਉਹਨਾਂ ਨੇ ਵੀ ਕੋਈ ਨਹੀਂ, ਮੈਂ ਸਮਝ ਗਿਆ, ਮੈਂ ਜਦ ਕੋਈ ਆਏਗਾ ਦੇਖ ਲਵਾਂਗਾ। ਜਦੋਂ ਸਰਦਾਰ ਬਚਿੱਤਰ ਸਿੰਘ ਉਹਨਾਂ ਦਾ ਡੈਲੀਗੇਸ਼ਨ ਗਿਆ, ਇਹਨਾਂ ਨੇ ਟੌਹੜਾ ਸਾਹਿਬ ਨੂੰ ਕਿਹਾ ਵੀ ਸਰਕਾਰ ਤੁਹਾਨੂੰ ਫਾਂਸੀ ਦੇ ਦੇਵੇਗੀ, ਤੁਸੀਂ ਅਸਤੀਫਾ ਦੇ ਦਿਓ। ਟੌਹੜਾ ਸਾਹਿਬ ਕਹਿਣ ਲੱਗੇ ਵੀ ਇੱਦਾਂ ਕਰੋ, ਤੁਸੀਂ ਸਰਦਾਰ parkash singh badal ਨੂੰ ਮੇਰੇ ਸਾਹਮਣੇ ਲਿਆਓ। ਉਦੋਂ ਉਹ ਕੋਇੰਬਾਟੂਰ ਜੇਲ੍ਹ ਵਿੱਚ ਬੰਦ ਸਨ, ਵੀ ਮੈਂ ਉਹਨਾਂ ਦੇ ਸਾਹਮਣੇ ਉਹਨਾਂ ਨੂੰ ਅਸਤੀਫਾ ਦੇ ਦੇਣਾ, ਉਹ ਅੱਗੇ ਜਿਹਨੂੰ ਮਰਜ਼ੀ ਪ੍ਰਧਾਨ ਬਣਾ ਦੇਣ, ਮੈਂ ਆਪਣੇ ਇਹ ਗਲ ਨਹੀਂ ਲੈਣਾ ਚਾਹੁੰਦਾ।
ਉਹ ਕਹਿੰਦੇ ਵੀ ਠੀਕ ਹੈ ਜੀ। ਉਹਨਾਂ ਨੇ ਡੀਸੀ ਨਾਲ ਮੁਲਾਕਾਤ ਕੀਤੀ, ਡੀਸੀ ਨੇ ਸਰਕਾਰ ਨੂੰ ਕਨਵੇ ਕੀਤਾ, ਸਰਕਾਰ ਨੇ ਵਾਪਸੀ ਕਿਹਾ ਵੀ ਨਹੀਂ, ਟੌਹੜਾ ਸਾਹਿਬ ਆਪ ਹੀ ਫੈਸਲਾ ਕਰਨ, ਬਾਦਲ ਨਹੀਂ ਆਏਗਾ। ਟੌਹੜਾ ਸਾਹਿਬ ਕਹਿੰਦੇ ਮੈਂ ਦੁਬਾਰੇ ਉਹਨਾਂ ਨੂੰ ਕਿਹਾ ਵੀ ਇੱਦਾਂ ਕਰੋ, ਇੱਥੇ ਦੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੂੰ ਲੈ ਆਓ, ਮੈਂ ਉਹਦੇ ਸਾਹਮਣੇ ਆਪਣੀ ਗੱਲ ਸਪਸ਼ਟ ਕਰਕੇ ਲਿਖ ਕੇ ਦੇ ਦਿੰਦਾ ਤਾਂ ਕਿ ਆਉਣ ਵਾਲੀ ਕੱਲ੍ਹ ਮੈਂ ਪੰਥ ਅੱਗੇ ਉਹਨੂੰ ਗਵਾਹ ਦੇ ਰੂਪ ਵਿੱਚ ਪ੍ਰਗਟਾ ਸਕਾਂ। ਲੇਕਿਨ ਉਹ ਗੱਲ ਵੀ ਸਰਕਾਰ ਨੇ ਨਹੀਂ ਸੀ ਮੰਨੀ। ਸਰਕਾਰ ਇਸ ਕਿਸਮ ਦੇ ਯਤਨ ਲਗਾਤਾਰ ਕਰਦੀ ਰਹੀ। ਲੇਕਿਨ ਮੈਨੂੰ ਇੱਕ ਗੱਲ ਦਾ ਦੁੱਖ ਬਹੁਤ ਹੁੰਦਾ ਹੈ ਕਿ ਜਦੋਂ jathedar gurcharan singh tohra ਉੱਤੇ ਖਾੜਕੂ ਸੱਜਣਾ ਵੱਲੋਂ ਹਮਲਾ ਕੀਤਾ ਗਿਆ, ਇਹ ਗੱਲ ਦੀ ਮੈਨੂੰ ਸਮਝ ਨਹੀਂ ਪਈ। ਤੇ ਇਹ ਗੱਲ ਇੱਕ ਵਾਰੀ ਅਸੀਂ ਦੋ ਤਿੰਨ ਬੜੇ ਬਹੁਤ ਵੱਡੇ ਖਾੜਕੂ ਉਹਨਾਂ ਨੂੰ ਹਰਿਆਣੇ ਦੇ ਵਿੱਚ ਇੱਕ ਜਗ੍ਹਾ ਮਿਲੇ, ਗੋਬਿੰਦਗੜ੍ਹ ਪਿੰਡ। ਉੱਥੇ ਉਹਨਾਂ ਨੇ ਵੀ ਟੌਹੜਾ ਸਾਹਿਬ 'ਤੇ ਇਤਰਾਜ਼ ਕੀਤਾ ਕਿ ਤੁਹਾਡੇ 'ਤੇ ਐਲੀਗੇਸ਼ਨ ਲੱਗਦਾ, ਤੁਸੀਂ ਹੱਥ ਖੜ੍ਹੇ ਕਰਕੇ ਆ ਗਏ, ਜਿਹਦਾ ਜ਼ਿਕਰ ਸਰਦਾਰ ਦਲਮੇਖ ਸਿੰਘ ਹੋਣੀ ਕਰਕੇ ਗਏ। ਅਸਲ ਵਿੱਚ ਟੌਹੜਾ ਸਾਹਿਬ ਦਾ ਜਵਾਬ ਸੀ ਉਹਨਾਂ ਖਾੜਕੂਆਂ ਨੂੰ ਉਹਨਾਂ ਨੇ ਦਿੱਤਾ, ਕਹਿੰਦੇ ਜੋ ਕੁਝ ਭਾਰਤ ਦੀਆਂ ਏਜੰਸੀਆਂ, ਭਾਰਤ ਦੀ ਸਰਕਾਰ, ਪੰਥ ਵਿਰੋਧੀ ਸ਼ਕਤੀਆਂ ਨੇ ਜੋ ਵਰਤਾਰਾ ਮੇਰੇ ਖਿਲਾਫ ਸਿਰਜਿਆ, ਉਸ ਵਰਤਾਰੇ ਦੇ ਵਿੱਚ ਕਹਿੰਦੇ ਤੁਸੀਂ ਲੋਕ ਵੀ ਸ਼ਾਮਲ ਹੋ ਗਏ। ਤੁਹਾਨੂੰ ਇਹ ਭਰਮ ਭੁਲੇਖਾ ਉਦੋਂ ਦੂਰ ਹੋਏਗਾ ਜਦੋਂ ਬਹੁਤ ਕੁਝ ਬੀਤ ਜਾਏਗਾ। ਤੇ ਮੈਨੂੰ ਯਾਦ ਆ ਉਹ ਪਲ ਵੀ ਕਿ ਸੰਗਰੂਰ ਜ਼ਿਲ੍ਹੇ ਦੇ ਦੋ ਖਾੜਕੂ ਨੌਜਵਾਨਾਂ ਦੇ ਸਾਰੇ ਟੱਬਰ ਨੂੰ ਸੰਗਰੂਰ ਦਾ ਐਸ ਐਸ ਪੀ ਚੁੱਕ ਕੇ ਲੈ ਗਿਆ। ਮੈਂ ਤੇ ਟੌਹੜਾ ਸਾਹਿਬ ਤੜਕੇ ਛੇ ਵਜੇ ਸੰਗਰੂਰ ਦੇ ਰੈਸਟ ਹਾਊਸ ਵਿੱਚ ਅਸੀਂ ਗਏ। ਸਰਦਾਰ ਜਸਵਿੰਦਰ ਸਿੰਘ ਉੱਥੇ ਐਸ ਐਸ ਪੀ ਹੁੰਦੇ ਸੀ, ਬੜਾ ਮੁਤਸ਼ਬੀ ਬੰਦਾ ਸੀ ਉਹ। ਅਸੀਂ ਉਹਨੂੰ ਮਿਲੇ, ਸਾਰੀ ਗੱਲਬਾਤ ਉਹਨੂੰ ਸੁਣਾਈ, ਲੇਕਿਨ ਉਹਨੇ ਸਾਡੀ ਗੱਲ ਦਾ ਬਹੁਤਾ ਅਸਰ ਨਾ ਕੀਤਾ ਟੌਹੜਾ ਸਾਹਿਬ ਦੀ ਦਾ। ਅਸੀਂ ਵਾਪਸੀ ਆਏ ਤੇ ਟੌਹੜਾ ਸਾਹਿਬ ਮੈਨੂੰ ਕਹਿੰਦੇ, ਉਦੋਂ ਬੇਅੰਤ ਸਿੰਘ ਦੀ ਸਰਕਾਰ ਬਣ ਚੁੱਕੀ ਸੀ, ਮੈਨੂੰ ਟੌਹੜਾ ਸਾਹਿਬ ਨੇ ਕਿਹਾ ਤੂੰ ਬੇਅੰਤ ਸਿੰਘ ਨੂੰ ਮਿਲ। ਮੈਂ ਕਿਹਾ ਜੀ ਮੈਂ ਕਿਹੜਾ ਉਹਨੂੰ ਜਾਣਦਾ ਬੇਅੰਤ ਸਿੰਘ ਨੂੰ। ਕਹਿੰਦੇ ਤੇਰਾ ਨਾਂ ਤਾਂ ਜਾਣਦਾ ਹੀ ਆ ਬੇਅੰਤ ਸਿੰਘ। ਮੈਂ ਉਰੇ ਸੈਕਟਰੀਏਟ ਆਇਆ, ਇੱਕ ਬੰਦਾ ਅੱਜ ਵੀ ਗਵਾਹ ਹੈ ਜਿਹੜਾ ਜਿਉਂਦਾ ਹੈ, ਹਰਿੰਦਰਪਾਲ ਸਿੰਘ ਹੈਰੀਮਾਨ। ਮੈਂ ਜਦੋਂ ਇੱਥੇ ਸੈਕਟਰੀਏਟ ਆਇਆ ਤੇ ਸੈਕਟਰੀਏਟ ਜਦੋਂ ਮੈਂ ਅੰਦਰ ਵੜ ਕੇ ਉਹਨੂੰ ਕਿਹਾ ਵੀ ਤੂੰ ਮੈਨੂੰ ਯਾਰ ਬੇਅੰਤ ਸਿੰਘ ਨੂੰ ਮਿਲਾ ਦੇ, ਉਹ ਕਹਿਣ ਲੱਗਿਆ ਵੀ ਤੇਰਾ ਤਾਂ ਨਾਂ ਖਾੜਕੂਆਂ 'ਚ ਆਉਂਦਾ ਤੇ ਤੇਰਾ ਜ਼ਿਕਰ ਕਰਾਂਗਾ, ਬੇਅੰਤ ਸਿੰਘ ਤਾਂ ਮੇਰੇ ਖਿਲਾਫ ਹੋ ਜਾਏਗਾ। ਉਦੋਂ ਕਾਂਗਰਸ 'ਚ ਚਲਿਆ ਗਿਆ ਸੀ।
ਚਲੋ ਮੈਂ ਆਪਣੀ ਸਲਿੱਪ ਦੇ ਕੇ ਅੰਦਰ ਗਿਆ, ਮੈਂ ਸਰਦਾਰ ਬੇਅੰਤ ਸਿੰਘ ਉਹਨਾਂ ਨੂੰ ਮਿਲਿਆ। ਮੈਂ ਉਹਨਾਂ ਨੂੰ ਦੱਸਿਆ ਜੀ ਮੈਨੂੰ Tohra ਸਾਹਿਬ ਨੇ ਭੇਜਿਆ। ਉਹ ਕਹਿੰਦੇ ਕੀ ਹੁਕਮ ਹੈ? ਮੈਂ ਕਿਹਾ ਜੀ ਆਹ ਮਸਲਾ। ਕਹਿੰਦੇ ਉਹਨਾਂ ਨੇ ਨਹੀਂ ਕਿਹਾ? ਮੈਂ ਕਿਹਾ ਜੀ ਉਹਨਾਂ ਨੇ ਕਿਹਾ ਸੀ, ਪਰ ਬਹੁਤਾ ਅਸਰ ਨਹੀਂ ਕੀਤਾ ਐਸ ਐਸ ਪੀ ਸਾਹਿਬ ਨੇ। ਸਰਦਾਰ ਬੇਅੰਤ ਸਿੰਘ ਨੇ ਟੈਲੀਫੋਨ ਲਾ ਕੇ ਐਸ ਐਸ ਪੀ ਸਾਹਿਬ ਨੂੰ ਸ਼ਬਦ ਵਰਤੇ ਕਿ ਯਾਰ ਸਿੱਖਾਂ ਦੀ ਐਡੀ ਵੱਡੀ ਸ਼ਖਸੀਅਤ ਆਈ ਸੀ, Tohra ਝੂਠ ਨਹੀਂ ਬੋਲਦਾ, Tohra ਕਿਸੇ ਗਲਤ ਬੰਦੇ ਦੀ ਮਦਦ ਨਹੀਂ ਕਰਦਾ ਤੇ ਤੈਨੂੰ ਉਹਦੇ 'ਤੇ ਭਰੋਸਾ ਕਰਨਾ ਚਾਹੀਦਾ ਸੀ। ਉਹ ਕਹਿੰਦਾ ਜੀ ਦੱਸੋ। ਕਹਿੰਦੇ ਉਹ ਬੰਦੇ ਛੱਡ ਦਿਓ, ਜੇ Tohra ਸਾਹਿਬ ਆਏ ਨੇ ਇਸ ਤੋਂ ਵੱਡੀ ਸਿਫਾਰਸ਼ ਹੋਰ ਕੋਈ ਨਹੀਂ ਉਹਨਾਂ ਲਈ ਹੋ ਸਕਦੀ, ਉਹਨਾਂ ਨੂੰ ਰਿਹਾ ਕਰ ਦਿਓ। ਸਰਦਾਰ ਬੇਅੰਤ ਸਿੰਘ ਦੇ ਸ਼ਬਦ ਸਨ ਜਿਹੜੇ ਉਹਨਾਂ ਨੇ ਮੈਨੂੰ ਵਰਤੇ, ਮੈਨੂੰ ਅੱਜ ਤੱਕ ਵੀ ਉਹ ਸਾਰੇ ਚੰਗੀ ਤਰ੍ਹਾਂ ਯਾਦ ਨੇ। ਮੈਨੂੰ ਕਹਿਣ ਲੱਗੇ Tohra ਸਾਹਿਬ ਦੇ ਨਾਲ ਹੀ ਰਹਿਣਾ। ਮੈਂ ਕਿਹਾ ਜੀ ਤੁਹਾਡਾ ਇੰਨਾ ਵਿਰੋਧ ਆਪਸ ਵਿੱਚ, ਤੁਸੀਂ ਇਹ ਸਿਫਾਰਸ਼ ਕਿਉਂ ਕਰਦੇ ਹੋ? ਕਹਿਣ ਲੱਗੇ Tohra ਸਾਹਿਬ ਗਰੀਬਾਂ ਦਾ ਮਸੀਹਾ ਹੈ, ਉਹ ਇੱਕ ਸਧਾਰਨ ਵਰਕਰ ਤੋਂ ਉੱਠ ਕੇ ਐਡੀ ਵੱਡੀ ਪਦਵੀ 'ਤੇ ਪਹੁੰਚਿਆ। ਉਹ ਕਹਿਣ ਲੱਗੇ ਸੱਚ ਇਹ ਹੈ, ਸਾਈਕਲ 'ਤੇ ਸਫ਼ਰ Tohra ਸਾਹਿਬ ਨੇ ਕੀਤਾ, ਸਾਈਕਲ 'ਤੇ ਮੈਂ ਕੀਤਾ, ਅਸੀਂ ਦੋਹਾਂ ਨੇ ਇਕੱਠਿਆਂ ਨੇ ਸ਼੍ਰੋਮਣੀ ਅਕਾਲੀ ਦਲ ਵਿੱਚ ਬੜਾ ਕੰਮ ਕੀਤਾ, ਲੇਕਿਨ ਰਜਵਾੜਾ ਸ਼ਾਹੀ ਨੇ Tohra ਸਾਹਿਬ ਨੂੰ ਘੇਰਾ ਪਾ ਕੇ ਰੱਖਿਆ ਤੇ ਰਜਵਾੜਾ ਸ਼ਾਹੀ ਨੇ ਮੈਨੂੰ ਵੀ ਕਹਿੰਦਾ ਘੇਰਾ ਪਾ ਕੇ ਰੱਖਿਆ। ਮੈਂ ਪੈਲ ਤੋਂ ਚੋਣ ਲੜਨਾ ਚਾਹੁੰਦਾ ਸੀ, ਕਹਿੰਦੇ ਮੈਨੂੰ ਟਿਕਟ ਨਾ ਦਿੱਤੀ ਗਈ ਤੇ ਕਹਿੰਦੇ ਕਹਿਣ ਮੈਨੂੰ Tohra ਸਾਹਿਬ ਕਹਿਣ ਲੱਗੇ ਵੀ ਮੈਂ ਕੀ ਕਰਾਂ, ਮੇਰੇ ਵੱਸ ਨਹੀਂ ਚੱਲਦਾ। ਕਹਿੰਦੇ ਮੈਂ ਕਿਹਾ ਜੀ ਫਿਰ ਕੀ ਕੀਤਾ ਜਾ ਸਕਦਾ? ਕਹਿੰਦੇ ਮੈਨੂੰ ਕਹਿੰਦੇ ਰਜਵਾੜਿਆਂ ਦੇ ਖਿਲਾਫ ਜੰਗੇ ਲੜਨੀ ਹੈ, ਤੂੰ ਆਜ਼ਾਦ ਲੜ ਲੈ। ਕਹਿੰਦੇ ਮੈਂ ਆਜ਼ਾਦ ਲੜ ਲਿਆ, ਮੈਂ ਜਿੱਤ ਗਿਆ ਤੇ ਮੇਰੇ ਮੁਕਾਬਲੇ ਗਿਆਨ ਸਿੰਘ ਰਾੜੇ ਵਾਲਾ ਹਾਰ ਗਿਆ, ਸਰਕਾਰ ਕਾਂਗਰਸ ਦੀ ਬਣ ਗਈ। ਤੇ ਕਹਿੰਦੇ ਹੋਇਆ ਕੀ, ਮੈਨੂੰ ਪਾਰਟੀ 'ਚ ਲੈਣ ਵੇਲੇ ਬਾਦਲ ਸਾਹਿਬ ਕਹਿਣ ਲੱਗੇ ਵੀ ਬੇਅੰਤ ਸਿੰਘ ਨੂੰ ਪਾਰਟੀ 'ਚ ਸ਼ਾਮਲ ਨਹੀਂ ਕਰਨਾ, ਤੇ ਕਰਨੈਲ ਸਿੰਘ ਡੋਡ ਉਦੋਂ ਆਜ਼ਾਦ ਲੜਿਆ ਸੀ, ਉਹਨੂੰ ਪਾਰਟੀ 'ਚ ਕਹਿੰਦੇ ਸ਼ਾਮਲ ਕਰ ਲਓ ਪਰ ਬੇਅੰਤ ਸਿੰਘ ਨਹੀਂ ਕਰਨੀ। ਕਹਿੰਦੇ Tohra ਸਾਹਿਬ ਕਹਿਣ ਲੱਗੇ ਵੀ ਇੱਦਾਂ ਨਾ ਕਰੋ, ਜਾਂ ਦੋਹਾਂ ਨੂੰ ਨਾ ਕਰੋ ਜਾਂ ਫਿਰ ਮਤਲਬ ਦੋਹਾਂ ਨੂੰ ਰਹਿਣ ਦਿਓ। ਕਹਿੰਦੇ ਚਲੋ ਮੈਨੂੰ ਵੀ ਛੱਡਤਾ, ਉਹਨੂੰ ਵੀ ਛੱਡਤਾ। ਤੇ ਮੁੜ ਕੇ ਮੈਨੂੰ Tohra ਸਾਹਿਬ ਕਹਿਣ ਲੱਗੇ ਵੀ ਬੇਅੰਤ ਸਿਆਂ ਜੇ ਤਾਂ ਬਣਨਾ ਮੈਂਬਰ ਸ਼੍ਰੋਮਣੀ ਕਮੇਟੀ ਫਿਰ ਤਾਂ ਮੇਰੇ ਗ- ਗੱਡੀ 'ਚ ਚੜ੍ਹ ਜਾ, ਜੇ ਰਾਜਨੀਤੀ ਕਰਨੀ ਹੈ ਫਿਰ ਆਪਣਾ ਰਸਤਾ ਅਖਤਿਆਰ ਕਰ ਲੈ। ਕਹਿੰਦਾ ਮੇਰੇ ਕੋਲ ਹੋਰ ਕੋਈ ਰਾਹ ਨਹੀਂ ਸੀ ਤੇ ਕਾਂਗਰਸ ਵਿੱਚ ਹਾਲਾਤ ਮਾੜੇ ਸਨ, ਮੈਂ ਇੱਥੇ ਆ ਗਿਆ ਤੇ ਪ੍ਰਧਾਨ ਬਣ ਗਿਆ। ਉਹਦੇ ਸ਼ਬਦ ਸਨ ਵੀ Tohra ਸਾਹਿਬ ਦੇ ਵਰਗਾ।
ਆਗੂ ਜਿਹੜਾ ਉਹ ਨਹੀਂ ਮਿਲ ਸਕਦਾ। ਇਸ ਕਿਸਮ ਦੀ ਉਹ ਸ਼ਖਸੀਅਤ ਸਨ। ਇੱਕ ਆਖਰੀ ਗੱਲ ਛੋਟੀ ਜਿਹੀ ਕਹਿ ਕੇ ਆਪਣੀ ਬੇਨਤੀ ਸਮਾਪਤ ਕਰਦਾ, ਜਿਹਦਾ ਜ਼ਿਕਰ ਮੇਰੇ ਤੋਂ ਪਹਿਲਾਂ ਸਰਦਾਰ ਅਜਮੇਰ ਸਿੰਘ ਨੇ ਵੀ ਕਿਹਾ ਸੀ। ਉਹ ਮਨ ਵਿੱਚ ਕਦੇ ਕਿਸੇ ਪ੍ਰਤੀ ਗੱਲ ਬਿਲਕੁਲ ਇਹਨਾਂ ਨੇ ਠੀਕ ਆਖੀ ਕਿ ਇਹ ਨਹੀਂ ਸੀ ਰੱਖਦੇ ਹੁੰਦੇ ਕਿ ਇਹਨੇ ਮੇਰੇ ਨਾਲ ਧੋਖਾ ਕੀਤਾ ਤੇ ਮੈਂ ਇਹਦਾ ਬਦਲਾ ਲੈਣਾ। ਪੰਜਾਬ ਦੀ ਧਰਤੀ ਤੇ ਸਰਦਾਰ ਸੁਰਜੀਤ ਸਿੰਘ ਬਰਨਾਲੇ ਦੀ ਸਰਕਾਰ ਸੀ। ਇੱਕ ਦਿਨ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਅੱਡ ਸੀਗੇ, ਅਸੀਂ ਆਪ ਟੌਹੜਾ ਸਾਹਿਬ ਦੇ ਨਾਲੇ ਰਹਿੰਦੇ ਸੀ, ਲੜਦੇ ਰਹੇ, ਧੂੰਆਂਧਾਰ ਇੱਕ ਦੂਸਰੇ ਦੇ ਖਿਲਾਫ ਪ੍ਰਚਾਰ ਕਰਦੇ ਰਹੇ। ਸਰਦਾਰ ਕਿਰਪਾਲ ਸਿੰਘ ਦੇ ਘਰੇ ਬੈਠੇ ਹਾਂ ਲਿਬੜਾ ਸਾਹਿਬ ਦੇ, ਬਰਨਾਲਾ ਸਾਹਿਬ ਦਾ ਟੈਲੀਫੋਨ ਆਇਆ ਵੀ ਯਾਰ ਮੇਰੀ ਮੁਲਾਕਾਤ ਕਰਾਓ ਟੌਹੜਾ ਸਾਹਿਬ ਨਾਲ। ਸਰਦਾਰ ਕਿਰਪਾਲ ਸਿੰਘ ਸ਼ਰੀਫ ਆਦਮੀ ਸੀ, ਉਹ ਥੋੜ੍ਹੇ ਜਿਹੇ ਝਿਪਦੇ ਰਹਿੰਦੇ ਸੀ ਗੱਲ ਕਰਨ ਲੱਗੇ। ਮੈਨੂੰ ਕਹਿਣ ਲੱਗੇ, ਪੰਜੋਲੀ ਯਾਰ ਟੈਲੀਫੋਨ ਆਇਆ ਬਰਨਾਲੇ ਦਾ, ਟੌਹੜਾ ਸਾਹਿਬ ਨਾਲ ਮੁਲਾਕਾਤ ਕਰਨੀ ਚਾਹੁੰਦਾ। ਮੈਂ ਕਿਹਾ ਯਾਰ ਤੂੰ ਮੇਰੀ ਗੱਲ ਕਰਾ ਬਰਨਾਲੇ ਨਾਲ। ਮੈਂ ਗੱਲ ਕੀਤੀ, ਮੈਂ ਕਿਹਾ ਬਰਨਾਲਾ ਸਾਹਿਬ ਕਿੱਥੇ ਮਿਲਣਾ ਹੈ? ਕਹਿੰਦੇ ਜਿੱਥੇ ਤੁਸੀਂ ਚਾਹੁੰਦੇ ਹੋ। ਮੈਂ ਜੀ ਕਿਰਪਾਲ ਸਿੰਘ ਲਿਬੜੇ ਦੇ ਘਰੇ। ਕਹਿੰਦੇ ਮੈਂ ਦੱਸੋ ਕਿੰਨੇ ਵਜੇ? ਕਹਿੰਦੇ ਤੁਸੀਂ ਦੱਸ ਦਿਓ। ਮੈਂ ਜੀ ਰਾਤ ਨੂੰ ਬਾਰਾਂ ਵਜੇ। ਅਸੀਂ ਟਾਈਮ ਰੱਖ ਲਿਆ। ਮੈਂ ਟੌਹੜਾ ਸਾਹਿਬ ਨੂੰ ਪਿੰਡੋਂ ਲੈਣ ਚਲਿਆ ਗਿਆ। ਜਦੋਂ ਮੈਂ ਗਿਆ ਕਿਰਪਾਲ ਸਿੰਘ ਦੀ ਗੱਡੀ ਲੈ ਕੇ, ਟੌਹੜਾ ਸਾਹਿਬ ਅਕਸਰ ਹੀ ਮੰਜੇ ਤੇ ਪੈਂਦੇ ਹੁੰਦੇ ਸੀ, ਆਹ ਬੈੱਡ ਤੇ ਨਹੀਂ ਸੀ ਪੈਂਦੇ ਹੁੰਦੇ। ਉਹ ਮੰਜੇ ਤੋਂ ਉੱਠੇ, ਦੋ ਕੁਰਸੀਆਂ ਉੱਥੇ ਅਕਸਰ ਡਹੀਆਂ ਰਹਿੰਦੀਆਂ ਸੀ, ਤੇ ਮੈਨੂੰ ਕਹਿਣ ਲੱਗੇ ਰਾਤ ਦੇ ਬਾਰਾਂ ਵਜੇ ਆ, ਤੂੰ ਕਿੱਧਰ ਫਿਰਦਾ? ਮੈਂ ਜੀ ਮੈਂ ਤਾਂ ਵੈਸੇ ਹੀ ਆ ਗਿਆ। ਮੈਨੂੰ ਕਹਿੰਦੇ ਵੈਸੇ ਤਾਂ ਨਹੀਂ ਆਇਆ, ਗੱਲ ਦੱਸ ਕੀ ਹੈ? ਮੈਂ ਜੀ ਬਰਨਾਲਾ ਸਾਹਿਬ ਮਿਲਣਾ ਚਾਹੁੰਦੇ ਨੇ। ਉਹ ਉੱਠੇ, ਨਾਲੇ ਤਾਂ ਪਜਾਮਾ ਪਾਈ ਜਾਣ, ਨਾਲੇ ਕਹੀ ਜਾਣ ਤੂੰ ਕਿੱਥੇ ਮੈਨੂੰ ਦੁਸ਼ਟ ਦੇ ਮੱਥੇ ਲਾਉਣਾ ਯਾਰ। ਇੱਦਾਂ ਦੇ ਉਹ ਟਿੱਪਣੀਆਂ ਕਰਦੇ ਰਹਿੰਦੇ ਸੀ। ਚਲੋ ਉੱਠੇ, ਤਿਆਰ ਹੋਏ, ਪਟਕਾ ਪੁਟਕਾ ਬੰਨਿਆ। ਅਸੀਂ ਧੰਨਾ ਸਿੰਘ ਗਨਮੈਨ ਹੁੰਦੇ ਸੀ ਟੌਹੜੇ, ਤੇ ਉਹ ਨਾਲ ਲਏ, ਅਸੀਂ ਤਿੰਨੇ ਜਣੇ ਤੁਰ ਪਏ। ਬਰਨਾਲਾ ਸਾਹਿਬ ਨੂੰ ਆ ਕੇ ਮਿਲੇ। ਅਸੀਂ ਪੰਜ ਬੰਦੇ ਉੱਥੇ ਸੀ, ਕਿਰਪਾਲ ਸਿੰਘ ਲਿਬੜਾ, ਮੈਂ, ਟੌਹੜਾ ਸਾਹਿਬ, ਬਰਨਾਲਾ ਸਾਹਿਬ ਤੇ ਗੁਰਦੇਵ ਸਿੰਘ ਖਾਲਸਾ। ਹੁਣ ਚਾਰ ਗੱਲਾਂ ਉੱਥੇ ਟੌਹੜਾ ਸਾਹਿਬ ਨਾਲ ਹੋਈਆਂ। ਬਰਨਾਲਾ ਸਾਹਿਬ ਨੂੰ ਟੌਹੜਾ ਸਾਹਿਬ ਕਹਿਣ ਲੱਗੇ ਵੀ ਕਿਵੇਂ ਆਏ, ਕੀ ਹੁਕਮ ਹੈ? ਕਹਿੰਦੇ ਜੀ ਇਕੱਠੇ ਨਹੀਂ ਹੋ ਸਕਦੇ ਕਿਸੇ ਤਰੀਕੇ। ਕਹਿੰਦੇ ਕਿਉਂ ਨਹੀਂ ਹੋ ਸਕਦੇ, ਹੋ ਸਕਦੇ ਆ। ਕਹਿੰਦੇ ਕੀ ਸ਼ਰਤਾਂ ਨੇ? ਹੁਣ ਸ਼ਰਤਾਂ ਵੇਖੋ ਕੀ ਸੀ। ਟੌਹੜਾ ਸਾਹਿਬ ਕਹਿੰਦੇ ਪਹਿਲਾਂ ਤਾਂ ਤੈਨੂੰ ਅਕਾਲੀ ਦਲ ਦੀ ਪ੍ਰਧਾਨਗੀ ਛੱਡਣੀ ਪੈਣੀ, ਤਿਆਰ ਆ ਦੱਸ? ਉਹ ਕਹਿੰਦਾ ਜੀ ਤਿਆਰ ਆ, ਪਰ ਬਾਦਲ ਨੂੰ ਮੰਨਣ ਲਈ ਤਿਆਰ ਨਹੀਂ।
ਕਹਿੰਦੇ ਕਿਹਨੂੰ ਮੰਨਣ ਲਈ ਤਿਆਰ ਆ? ਕਹਿੰਦਾ ਤੁਹਾਨੂੰ ਮੰਨ ਲੈਣਾ। Tohra ਸਾਹਿਬ ਕਹਿੰਦੇ ਮੇਰਾ ਤਾਂ ਰਾਹ ਨਹੀਂ ਇਹ, ਮੈਂ ਤਾਂ ਬਣਨਾ ਨਹੀਂ। ਕਹਿੰਦੇ ਜੀ ਤੋਤਾ ਸਿੰਘ ਨੂੰ ਬਣਾ ਲਓ, ਬਡਾਲੇ ਨੂੰ ਬਣਾ ਲਓ। ਕਹਿੰਦੇ ਚਲੋ ਠੀਕ ਆ, ਬਡਾਲਾ ਸਾਹਿਬ ਨੂੰ ਬਣਾ ਲਾਂਗੇ। ਕਹਿੰਦੇ ਦੂਜੀ Tohra ਸਾਹਿਬ ਕਹਿੰਦੇ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਰਿਹਾ ਕਰ ਬਿਨਾਂ ਦੇਰੀ। ਕਹਿੰਦਾ ਜੀ ਕੋਈ ਨਹੀਂ, ਛੱਡ ਦੂੰਗਾ। ਤੀਜੀ ਪੁਲਿਸ ਕੱਢ ਉੱਥੋਂ। ਕਹਿੰਦਾ ਜੀ ਕੱਢ ਲਾਂਗੇ। ਚੌਥੀ ਕਹਿੰਦੇ ਮਾਫੀ ਮੰਗਣੀ ਪਊ ਅਕਾਲ ਤਖਤ ਤੇ ਜਾ ਕੇ। ਕਹਿੰਦਾ ਜੀ ਉਹ ਵੀ ਮੰਨ ਲਓ। ਚਾਰੇ ਗੱਲਾਂ, ਇੱਕ ਵੀ ਗੱਲ ਇਹ ਨਹੀਂ ਸੀ ਕਿ ਮੈਨੂੰ ਆਹ ਬਣਾ ਦੇ ਜਾਂ ਮੇਰੀ ਆਹ ਗੱਲ ਕਰ ਦੇ, ਪਰਸਨਲ ਗੱਲ ਕੋਈ ਨਹੀਂ ਸੀ। ਜਦੋਂ ਮੈਂ ਵਾਪਸੀ ਛੱਡਣ ਆਇਆ, ਮੈਨੂੰ Tohra ਸਾਹਿਬ ਦੇ ਸ਼ਬਦ ਸੀ ਜਿਹੜੇ ਉਹਨਾਂ ਨੇ ਵਰਤੇ। ਕਹਿਣ ਲੱਗੇ ਵੀ ਜੇ ਬਰਨਾਲਾ ਸਾਹਿਬ ਆਪਣੀਆਂ ਚਾਰ ਗੱਲਾਂ ਮੰਨ ਜਾਂਦੇ ਨੇ, ਆਪਾਂ ਬਰਨਾਲੇ ਦਾ ਸਾਥ ਦੇ ਦਾਂਗੇ, ਬਾਦਲ ਦਵੇ ਭਾਵੇਂ ਨਾ ਦਵੇ। ਪਰ ਜਦੋਂ ਦੂਜੇ ਦਿਨ ਬਰਨਾਲੇ ਨੇ ਆਪਣੇ ਸਾਥੀਆਂ ਨਾਲ ਗੱਲ ਕੀਤੀ ਤਾਂ ਕੈਪਟਨ ਕਮਲਜੀਤ ਸਿੰਘ ਹੋਣੀ, ਸਰਦਾਰ ਬਲਵੰਤ ਸਿੰਘ ਹੋਣੀ, ਇਹ ਸਾਰੇ ਇਕੱਠੇ ਹੋ ਕੇ ਕਹਿਣ ਲੱਗੇ ਮਸਾਂ ਬਾਦਲ ਗਲੋਂ ਲਾਹਿਆ, ਹੁਣ ਤੁਸੀਂ ਫੇਰ ਗਲ ਪਾਉਣ ਲੱਗੇ ਹੋ। ਉਹ ਗੱਲ ਇੱਥੇ ਹੀ ਟੁੱਟ ਗਈ। ਜ਼ਿੰਦਗੀ ਵਿੱਚ ਬਹੁਤ ਸਫ਼ਰ Tohra ਸਾਹਿਬ ਨਾਲ ਕੀਤਾ, ਬਹੁਤ ਗੱਲਾਂ ਮੇਰੇ ਨਾਲ ਵਾਪਰੀਆਂ, ਮੇਰੇ ਸਾਹਮਣੇ ਵਾਪਰੀਆਂ, ਬੜੇ ਖਾੜਕੂਆਂ ਨਾਲ ਮੈਂ ਉਹਨਾਂ ਦੀਆਂ ਮੁਲਾਕਾਤਾਂ ਕਰਾਈਆਂ, ਬਹੁਤ ਗੱਲਾਂ ਉਹਨਾਂ 'ਚ ਵਾਪਰੀਆਂ। ਉਹ ਹਮੇਸ਼ਾ ਚਾਹੁੰਦੇ ਸਨ ਪੰਜਾਬ ਦੀ ਸਰਜ਼ਮੀਨ ਤੇ ਪੰਥ ਦੀ ਸਰਕਾਰ ਬਣਨੀ ਚਾਹੀਦੀ। ਬਾਈਕਾਟ ਦੇ ਹੱਕ ਵਿੱਚ ਕਦੇ ਨਹੀਂ ਸੀ ਉਹ। ਜਿਵੇਂ ਲੋਕ ਕਹਿ ਦਿੰਦੇ ਨੇ Tohra ਸਾਹਿਬ ਨੇ ਐਂ ਕਿਹਾ, ਉਹ ਕਦੇ ਵੀ ਬਾਈਕਾਟ ਦੇ ਹੱਕ 'ਚ ਨਹੀਂ ਸੀ। ਮੇਰੇ ਨਾਲ ਜਾ ਕੇ ਉਹ ਵਧਾਵਾ ਸਿੰਘ ਨੂੰ ਅਸੀਂ ਹਰਿਆਣੇ ਦੇ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਭਵਨ ਵਿੱਚ ਮਿਲੇ। ਦੁਨੀਆ 'ਚੋਂ ਚਲਿਆ ਗਿਆ ਠੇਕੇਦਾਰ ਸੁਰਜਨ ਸਿੰਘ, ਉਹਦੇ ਘਰ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਨੂੰ ਮਿਲੇ। ਡੂਮਛੇੜੀ ਦੇ ਘਰ ਵਿੱਚ ਰਛਪਾਲ ਸੰਦੜਾ ਨੂੰ ਮਿਲੇ। ਕੱਲੇ ਕੱਲੇ ਦੀ ਮਿੰਨਤ ਕਰੀ ਵੀ ਤੁਸੀਂ ਬਾਈਕਾਟ ਨਾ ਕਰੋ, ਚੋਣਾਂ ਲੜੋ, ਖੁਆਰ ਹੋਵੋਗੇ।